ਧੁੰਦ ਪਈ ਹੋਈ ਅੱਜ। ਕਿੰਨੀ ਧੁੰਦ ਆ। ਟਾਈਗਰ, ਟਾਈਗਰ, ਹਾਂ ਭੁੱਖ ਲੱਗੀ, ਬਸ ਧਾਰ ਕੱਢ ਕੇ ਦੁੱਧੂ ਪਾਉਂਦੇ ਆ। ਹੂੰ ਸਵੀਟੀ ਕਿੱਥੇ ਆ? ਨੇਰੇ। ਸਵੀਟੀ ਵੀ ਆ ਗਈ। ਸਵੀਟੀ, ਓ ਸਵੀਟੀ, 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 ਨੇਰਾ ਸਵੀਟੀ। ਧਾਰ ਕੱਢ ਲੈਣ ਦੋ, ਫਿਰ ਦੁੱਧੂ ਪਾਉਂਦੇ ਆ ਦੋਨਾਂ ਨੂੰ, ਠੀਕ ਆ? ਘੋਟ ਘੋਟ ਵਿੱਚ ਆ ਜਾਵੇ ਤਾਂ ਫੇਰ ਹੋ ਜਾਂਦਾ ਹੁੰਦਾ। ਘੋਟ ਵਿੱਚ ਆ ਜਾਵੇ ਨਾ ਜਦੋਂ, ਫੇਰ ਹੋ ਜਾਂਦਾ ਹੁੰਦਾ। ਮੰਗੋ ਠੀਕ ਆ? ਰਾਤ ਸਾਰੀ ਰਾਤ ਲਾਈਟ ਨਹੀਂ ਆਈ ਮੰਗੋ, ਤੜਕੇ ਜੇ ਆਈ। ਇਹ ਸਵੇਰੇ ਸਵੇਰੇ ਜੀ ਸਾਡੇ ਪਸ਼ੂ, ਆਹ ਦੇਖ ਕਿੰਨੀ ਗੰਦੀ ਹੋਈ ਹੈ, ਇਹਨੂੰ ਆਦਤ ਹੀ ਹੈ ਕਿ ਗੋਹੇ ਤੇ ਬਹਿਣ ਦੀ, ਹਨਾ?
ਕੰਮ ਹੀ ਪੈ ਗਿਆ।
ਚੱਲ ਮੈਂ ਗੋਹਾ ਕਰਦਾ ਸਾਈਡ ਤੇ, ਇੰਨਾ ਗੋਹਾ ਹੁੰਦਾ ਸਵੇਰੇ ਸਵੇਰੇ। ਤੂੰ ਪੱਠੇ ਪਾ ਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਇੱਥੇ ਅਸੀਂ ਮਾਂ ਪੁੱਤ ਤਿਆਰ ਹੋ ਗਏ ਸੀ ਸ਼ਹਿਰ ਜਾਣ ਨੂੰ। ਇਹ ਅੱਜ B B cream, Pond's B B cream ਜਿਹੜੀ ਮੈਂ ਯੂਜ਼ ਕਰਦੀ ਆ ਮੇਕਅਪ ਕਰਨ ਲਈ। ਇਸ ਤੋਂ ਇਲਾਵਾ ਆਪਾਂ ਹੋਰ ਕੁਛ ਨਹੀਂ ਯੂਜ਼ ਕਰੀਦਾ, ਇਕੱਲੀ ਬੀਬੀ ਕਰੀਮ ਯੂਜ਼ ਕਰੀਦੀ ਹੈ। ਇੱਥੇ ਅਸੀਂ ਮਾਂ ਪੁੱਤ ਨੇ ਮੈਚਿੰਗ ਕੀਤੀ ਹੋਈ ਹੈ ਦੋਨਾਂ ਨੇ, ਅੱਜ ਮੈਚਿੰਗ ਕਰਕੇ ਜਾਵਾਂਗੇ। ਤੇ ਇੱਥੇ ਮੈਂ ਮਨੀ ਨੂੰ ਕਹਿ ਰਹੀ ਸੀ, ਕਹਿੰਦੇ ਸੀ ਵੀ ਬੂਟਾਂ ਨੂੰ ਵੀ ਗੋਹਾ ਲੱਗਾ ਹੋਇਆ। ਤੇ ਇੱਥੇ ਜੀ ਭਾਜੀ ਨੇ ਬੀਬੀ ਕਰੀਮ ਜਿਹੜੀ ਆਪਾਂ ਨੂੰ ਚਾਹੀਦੀ ਸੀ ਭਾਜੀ ਕੋਲੋਂ, ਆਪਾਂ ਉਹ ਲੈ ਲਈ ਹੈ। ਤੇ ਇਸ ਤੋਂ ਬਾਅਦ ਵਿੱਚ ਜੀ ਅਸੀਂ ਗਏ ਸੀ ਚੱਪਲ ਲੈਣ। ਚੱਪਲ ਮੇਰੀ ਮਤਲਬ ਕਿ ਪਸ਼ੂਆਂ ਵੱਲ ਪਾ ਜਾਂਦੀ ਹੁੰਦੀ ਹਾਂ ਮੈਂ, ਅਤੇ ਘਰ ਵਾਸਤੇ ਚੱਪਲ ਜਿਹੜੀ ਮੈਂ ਹੋਰ ਲਈ। ਅਤੇ ਪਸ਼ੂਆਂ ਵਾਸਤੇ, ਪਸ਼ੂਆਂ ਦੇ ਬਾੜੇ 'ਚ ਜਾਣ ਵਾਸਤੇ ਆਪਾਂ ਇੱਕ ਲਈ ਲਾਏ ਹੋਏ ਆ ਬੂਟ, ਉਹ ਸਵੇਰੇ ਸਵੇਰੇ ਪਾ ਕੇ ਜਾਂਦੀ ਹੁੰਦੀ ਕਿਉਂਕਿ ਉਦੋਂ ਗੋਹਾ ਇਕੱਠਾ ਕਰੀਦਾ। ਸ਼ਾਮ ਨੂੰ ਜਿਹੜੀ ਉਹ ਮੈਂ ਚੱਪਲ ਪਾ ਜਾਂਦੀ ਹੁੰਦੀ। ਤਾਂ ਸੋ ਘਰ ਵਾਸਤੇ ਆਪਾਂ ਜਿਹੜੀ ਉਹ ਚੱਪਲ ਜਿਹੜੀ ਉਹ ਅਲੱਗ ਲਵਾਂਗੇ। ਅਤੇ ਮੈਨੂੰ ਇਹ ਚੱਪਲਾਂ ਪਸੰਦ ਨਹੀਂ ਸੀ। ਮੈਂ ਕਿਹਾ ਭਾਜੀ ਬਰੀਕ ਜਿਹੀ ਸਟਰਿਪ ਵਾਲੀਆਂ ਚੱਪਲ ਜਿਹੜੀਆਂ ਉਹ ਦੋ ਬੱਦਰੀ ਵਾਲੀਆਂ ਆਹ ਸੀਗੀਆਂ, ਪਹਿਲਾਂ ਵੀ ਮੇਰੇ ਕੋਲ ਇਹਦੇ ਨਾਲ ਦੀਆਂ। ਇਹ ਚੱਪਲਾਂ ਮਤਲਬ ਕਿ ਵਧੀਆ ਵਾ, ਜਿੱਦਾਂ ਟੁੱਟਦੀਆਂ ਵੀ ਨਹੀਂ ਜਲਦੀ ਅਤੇ ਵੈਸੇ ਵੀ ਨਾ ਬਹੁਤ ਕੰਫਰਟੇਬਲ ਆ। ਅਤੇ ਵੈਸੇ ਵੀ ਮਾਰਕੀਟ ਵਗੈਰਾ ਜਾਣ ਲੱਗਿਆ ਤੁਸੀਂ ਸੂਟ ਨਾਲ ਇਹਨੂੰ ਵੀ ਵੀਅਰ ਕਰ ਸਕਦੇ ਆ, ਜ਼ਰੂਰੀ ਨਹੀਂ ਵੀ ਜੁੱਤੀ ਪਾਉਣੀ ਆ। ਮੈਂ ਤਾਂ ਇਹੀ ਪਾ ਜਾਂਦੀ ਹੁੰਦੀ ਹਾਂ ਜਦੋਂ ਸ਼ਹਿਰ ਵੀ ਜਾਣਾ ਹੋਵੇ। ਹੁਣ ਵੀ ਮੈਂ ਇਹੀ ਪਾ ਲਈਆਂ ਸੀ ਅਤੇ ਜਿਹੜੇ ਬੂਟ ਸੀ ਉਹ ਕਰਾ ਲਏ ਸੀ ਪੈਕ, ਅਤੇ ਚੱਪਲ ਪਾ ਕੇ ਉਹਨੂੰ ਕੀ ਕਹੀਦਾ ਆਪਾਂ ਵਾਪਸ ਘਰ ਜਾਵਾਂਗੇ। ਅਤੇ ਇੱਥੇ ਮੈਂ ਸ਼ੀਸ਼ੇ ਵਿੱਚ ਦੀ ਇਹ ਸੂਟ ਦੇਖ ਲਿਆ ਸੀ, ਇੱਥੇ ਭਾਜੀ ਵੀ ਜਾਣਦੇ ਉਹਨਾਂ ਦੀ ਦੁਕਾਨ 'ਤੇ, ਅਤੇ ਮੈਂ ਕਿਹਾ ਮੈਂ ਦੇਖ ਕੇ ਆਉਂਦੀ ਹਾਂ ਕਿਹੜਾ ਕੱਪੜਾ ਵਾ। ਅਤੇ ਕੱਪੜਾ ਬਹੁਤ ਸੋਹਣਾ ਫਾਈਨ ਕੱਪੜਾ ਸੀ, ਕੈਮਰਿਕ ਕਾਟਨ, ਵੱਡੇ ਵਰ ਦਾ ਸੀਗਾ।
ਤੇ ਮੈਂ ਕਿਹਾ ਭਾਜੀ ਮੈਂ ਤਾਂ ਬਣਾਉਣੀ ਆ ਫੁੱਲ ਪਟਿਆਲਾ ਸਲਵਾਰ, ਤਾਂ ਸੋ ਮੈਨੂੰ ਤੁਸੀਂ ਸਾਢੇ ਤਿੰਨ ਮੀਟਰ ਕੱਪੜਾ ਉਹ ਦੇ ਦਿਓ। ਵੱਡੇ ਬਾਰ ਦਾ ਸੀ, ਸਾਢੇ ਤਿੰਨ ਮੀਟਰ 'ਚ ਮੇਰਾ ਸੂਟ ਜਿਹੜਾ ਉਹ ਵਧੀਆ ਉਹ ਬਣ ਜਾਣਾ, ਤੇ ਇਸ ਕਰਕੇ ਆਪਾਂ ਇਹ ਲੈ ਲਿਆ ਸੀ। ਮਨੀ ਕਹਿੰਦੇ ਸੀ ਮੰਮਾ ਤੁਸੀਂ ਦੇਖ ਲਓ, ਫਿਰ ਸੂਟ ਇੱਕ ਲੈ ਹੀ ਲਿਆ। ਤੇ ਇੱਥੇ ਆਪਾਂ ਲੈ ਲਏ ਸੀ ਜੀ ਪਿਆਜ਼। ਪਿਆਜ਼ ਵੀ ਹਜੇ ਬੜੇ ਮਹਿੰਗੇ ਆ, ਸੌ ਰੁਪਏ ਦੇ ਦਿੱਤੇ ਸੀ ਜੀ ਢਾਈ ਕਿੱਲੋ। ਤੇ ਪਿਆਜ਼ ਲੈ ਲਏ ਸੀ, ਤੀਹ ਰੁਪਏ ਕਿੱਲੋ ਜੀ ਟਮਾਟਰ ਆਏ ਸੀ। ਤੇ ਇੱਥੇ ਫਿਰ ਹੋਰ ਵੀ ਸਬਜ਼ੀ ਸੁਬਜ਼ੀ ਜੋ ਲੈਣੀ ਸੀ ਲੈ ਲਿਆ। ਤੇ ਇੱਥੇ ਮਨੀ ਕਹਿੰਦਾ ਸੀ ਮੈਂ ਪੀਣੀ ਆ ਰਸ, ਤਾਂ ਮੈਂ ਕਿਹਾ ਜੇ ਤਾਂ ਹੈਗਾ ਡਿਸਪੋਜ਼ੇਬਲ ਗਲਾਸ ਫਿਰ ਮੈਨੂੰ ਵੀ ਲੈ ਦੀ, ਜੇ ਦੂਸਰਾ ਗਲਾਸ ਆ ਫਿਰ ਨਹੀਂ ਮੈਂ ਪੀਣੀ। ਤੇ ਇੱਥੇ ਡਿਸਪੋਜ਼ੇਬਲ ਗਲਾਸ ਵਿੱਚ ਹੀ ਇਹ ਭਾਜੀ ਰਸ ਜਿਹੜੀ ਉਹ ਦਿੰਦੇ ਆ, ਤਾਂ ਸੋ ਆਪਾਂ ਮੈਂ ਕਿਹਾ ਮੈਂ ਵੀ ਪੀ ਲੈਂਦੀ ਆ। ਤੇ ਚਲੋ ਜੀ ਦੇਖੋ ਜੀ ਅੱਗੇ ਆਪਣਾ ਇਹ ਵਾਲਾ ਵਲੌਗ। Puggy ਜਾਣਾ ਬਾਹਰ ਨਾਲ ਜਾਣਾ ਸਾਡੇ? ਚੱਲ ਅੱਜ ਜਾਣਾ ਹੀ ਜਾਣਾ ਅੱਜ ਪੱਗੂ ਨੇ। ਅੱਜ ਮਨੀ ਜੋ ਮਰਜ਼ੀ ਕਵੇ ਪੱਗੂ, ਅੱਜ ਤੈਨੂੰ ਲੈ ਕੇ ਜਾਣਾ ਹੀ ਜਾਣਾ। ਜਾਣਾ ਨਾ ਪੱਗੂ ਨੇ? ਚਲੋ ਚੱਲ ਚੱਲੀਏ, ਮੈਂ ਤੈਨੂੰ ਚੱਕ ਕੇ ਬੈਠ ਜਾਊਂਗੀ ਸਕੂਟਰੀ ਤੇ ਮੋਟੋ, ਠੀਕ ਆ? ਚੱਲ ਚੱਲ, ਦੇਖ ਮਨੀ ਆਇਆ, ਚੱਲੀਏ, ਆ ਜਾ। ਦੇਖ ਮਨੀ ਆਇਆ, ਦੇਖ ਮਨੀ ਆਇਆ, ਆਵਾਜ਼ ਮਾਰ ਮਨੀ ਨੂੰ, ਆ ਜਾ ਚੱਲੀਏ, ਆ ਜਾ ਆ ਜਾ, ਚੱਲ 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 ਚੱਲ। ਅੱਜ ਤਾਂ ਪੱਗੂ ਜਾਊਗਾ ਹੀ ਜਾਊਗਾ। ਚਲੋ ਚਲੋ, ਆ ਲੈਂਦੇ ਮਨੀ ਨੂੰ, ਫਿਰ ਚੱਲੀਏ ਆਪਾਂ। ਦੇਖਿਆ ਗੇਟ 'ਚ ਮਨੀ ਆ ਗਿਆ, ਭੱਜ ਕੇ ਜਾ।
ਇੱਥੇ ਹੀ ਅੰਦਰ ਹੋਣੀ।
ਪੱਕਾ ਲੈ ਕੇ ਜਾਣਾ।
ਪੱਗੂ।
ਚੱਲ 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 ਮਨੀ ਤੂੰ ਚੱਲ, ਦੱਸਿਆ ਹੋਇਆ ਵਾ। ਬੰਨ Puggy, ਬੰਨ ਕੇ ਲੈ ਕੇ ਜਾਊਂਗੀ, ਇੱਦਾਂ ਥੋੜੀ ਜਾਣਾ। ਤੈਨੂੰ ਬੰਨ ਕੇ ਲੈ ਕੇ ਜਾਊਂ, ਉੱਥੇ ਕੁੱਤੇ ਪਤਾ ਕਿੰਨੇ ਆ ਅੱਗੇ ਗਾੜੀ, ਤੂੰ ਏਦਾਂ ਜਾਨੀ। ਚੱਲ ਚੱਲੀਏ, ਆ ਤੇ ਸੰਗਲੀ ਤੇ ਪਵਾ, ਫੇਰ ਹੀ ਜਾਵਾਂਗੇ। ਚਲੋ ਚਲੋ ਚੱਲ, ਆ ਜਾ ਆ ਜਾ ਆ ਜਾ, ਚੱਲ। ਅੱਜ ਤਾਂ Puggy ਨੇ ਜਾਣਾ ਹੀ ਜਾਣਾ ਮਨੀ, ਅੱਜ ਤੂੰ ਜੋ ਮਰਜ਼ੀ ਕਹਿ। ਚਲੋ ਜੀ, ਰੱਖ ਕੈਨੀ ਮੋਰੇ, Puggy ਨੂੰ ਮੈਂ ਚੱਕ ਕੇ ਬੈਠੂ ਪਿੱਛੇ।
ਹਾਂਜੀ।
ਹੂੰ।
Puggy ਨੂੰ ਜਾਂ ਮੈਂ ਮੂਹਰੇ ਬਿਠਾ ਕੇ ਦੇਖਦਾ।
ਜਾਣਾ ਹੀ ਜਾਣਾ ਉਹਨੇ, ਦੇਖ ਚੱਲੇ ਇੱਕ ਮੋਹਰੇ ਬਿਠਾ ਇਹਨੂੰ, ਸਕੂਟਰੀ ਤੇ ਬਹਿੰਦੀ ਆ। ਬੈਠ ਗਈ ਹੈ ਜੀ ਸਕੂਟਰੀ ਤੇ, ਅੱਜ ਚੱਲੀ ਸੈਰ ਤੇ। ਛਾਲ ਨਾ ਮਾਰ ਦਿਓ, ਮੈਨੂੰ ਬਹੁਤ ਡਰ ਲੱਗਦਾ, ਸੱਟ ਨਾ ਲੱਗ ਜਾਵੇ ਇਹਦੇ। ਚਲੋ, ਐਸੀ ਵਜ੍ਹਾ ਨਹੀਂ ਅਸੀਂ Puggy ਬਾਹਰ ਨਹੀਂ ਲੈ ਕੇ ਆਈ ਦੀ। ਬਸ ਆ ਦੇ ਆ Puggy ਨੇ ਸਾਰੇ ਭਜਾ ਦਿੱਤੇ। ਟਾਈਗਰ ਟਾਈਗਰ ਨਹੀਂ ਡਰਿਆ। ਬਸ ਆਵਾਰਾ ਕੁੱਤਿਆਂ ਕਰਕੇ ਨਹੀਂ ਅਸੀਂ Puggy ਲੈ ਕੇ ਆਈ ਦੀ। ਚੱਲ ਚੱਲ ਚੱਲ, ਕੁਛ ਨਹੀਂ ਕੀਤਾ। ਉਹ Puggy ਆਈ ਆ, Puggy ਆ ਵਿਚਾਰੀ ਡਰ ਗਈ ਸਵੀਟ ਹੀ Puggy ਕੋਲੋਂ।
ਕੁਛ ਨਹੀਂ ਹੋਇਆ, ਬਸ ਐਸੀ ਵਜ੍ਹਾ ਨਹੀਂ ਅਸੀਂ Puggy ਨਹੀਂ ਲੈ ਕੇ ਆਈ ਦੀ ਜੀ ਬਾਹਰ। Puggy ਨੂੰ ਕੁਛ ਨਹੀਂ ਪਤਾ ਲੱਗਦਾ, ਇਹ ਮੂਰਖ ਆ, ਮੂਰਖ Puggy ਸਾਡੀ। ਕਿੱਥੇ ਆਈ Puggy?
ਉਹ ਪੈਂਦੀ ਆ,
ਉਹਦੇ ਪੈਂਦੀ ਆ Puggy। Puggy ਨੇ ਭਜਾਉਣੇ ਇੱਥੋਂ। ਮਾੜੇ ਲੈ ਕੇ ਜਾਈ ਮਨੀ, Puggy ਨੂੰ ਦੇਖੀ ਲੈ ਕੇ ਜਾਈ।
ਉਹ ਪੈਂਦੀ ਆ, ਉਹ ਕੁੱਤੀ ਉਹਨਾਂ ਦੀ ਮਾਂ ਨੇ ਪੈ ਜਾਣਾ ਆ।
ਲੈ ਕਰ ਮੈਂ ਲੈ ਕੇ ਜਾਵਾਂ ਬਣਾਈ।
ਮੰਮਾ ਜੇ
ਨਹੀਂ ਨਹੀਂ ਪੈਂਦੀ, ਕੁਛ ਨਹੀਂ ਹੁੰਦਾ। ਉਹਦੇ ਪੈਂਦੀ। ਚੱਲ ਚਲੋ ਚਲੋ,
ਉਹ ਪੈਂਦੀ, ਮੈਂ ਤੁਹਾਨੂੰ ਪਹਿਲਾਂ ਕਿਹਾ ਆ ਪੈਂਦੀ, ਮੈਂ ਪਹਿਲਾਂ ਕਿਹਾ ਸੀਗਾ ਤੁਹਾਨੂੰ, ਤੁਸੀਂ ਮੰਨਦੇ ਕਿਸੇ ਦੀ।
ਇਹਨੂੰ ਭਜਾ ਦੇ ਕੁੱਤੀ ਨੂੰ, ਵਾਲੀ ਨੂੰ। ਇਹਨੂੰ Puggy ਨੇ ਦੰਦ ਦੁੰਦ ਨਾ ਮਾਰ ਦੇਵੇ, ਭਜਾ ਦੇ ਇਹਨੂੰ।
ਚੱਲ ਉਧਰ ਚਲੋ, ਚਲੋ ਉਧਰ, ਚੱਲ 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 ਚੱਲ।
ਚੱਲ ਟਾਈਗਰ ਭੱਜ ਜਾ। ਬਸ ਇੱਕ ਤੇ ਬਾਹਰ ਸ਼ੇਰ ਬਣਦੀ ਰਹਿੰਦੀ ਨਾ, ਤਾਂ ਨਹੀਂ ਇਹਨੂੰ ਲੈ ਕੇ ਆਈਦਾ। ਅਵਾਰਾ ਕੁੱਤਿਆਂ ਤੋਂ ਡਰ ਲੱਗਦਾ ਵੀ ਵੱਢ ਵੁੱਢ ਨਾ ਦੇਣ, ਕਿਉਂਕਿ ਆਪਾਂ ਕਦੀ ਬਾਹਰ ਨਹੀਂ ਨਾ ਲੈ ਕੇ ਆਏ ਇਹਨੂੰ। ਬਸ ਪੱਗੂ, ਬਸ ਬਸ, ਪਾਣੀ ਪੀ ਲੈ, ਪਾਣੀ ਦੇਈਏ ਪਾਣੀ ਤੈਨੂੰ। ਉਹ ਬਾਪੂ ਸਾਡਾ ਸਰੋਂ ਨੂੰ ਉਹ ਕੀ ਕਹਿੰਦੇ ਹੁੰਦੇ, ਜਿਹੜੀ ਸੁੱਕ ਗਈ ਆ ਸਰੋਂ, ਉਹ ਝਾੜਦੇ ਆ। ਮਨੀ ਦਾ ਬਾਬਾ ਚਲੇ ਗਏ। ਟਾਈਗਰ ਚੱਲ ਜਾ, Puggy ਨੇ ਖਾ ਜਾਣਾ ਤੈਨੂੰ। ਬਸ Puggy ਚਲੇ ਗਿਆ, ਚਲੇ ਗਿਆ। ਬਸ ਆਹ ਵਜ੍ਹਾ ਕਰਕੇ ਅਸੀਂ Puggy ਨਹੀਂ ਲੈ ਕੇ ਆਈ ਦੀ। ਇਹ ਤਾਂ ਉੱਪਰੇ ਕੁੱਤੇ ਦੇਖ ਕੇ ਬਹੁਤ ਭੌਂਕਦੀ ਆ ਇਹੋ। ਪਾਣੀ ਨਹੀਂ ਪੀਣਾ? ਪੀ ਲੈ ਪਾਣੀ। ਚੱਲ ਫਿਰ ਆਇਆ, ਉਹ ਘੁਮਾਈਏ ਤੈਨੂੰ। ਮੈਨੂੰ ਚੇਤਾ ਨਾ ਉਦੋਂ ਜਦੋਂ ਮੈਂ ਇੱਕ ਵਾਰੀ ਇਹਨੂੰ ਲੈ ਕੇ ਗਈ ਸੀ ਨਾ ਉੱਥੇ, ਬਾਥਰੂਮ ਆਇਆ ਹੋਣਾ ਇਹਨੂੰ ਮੈਨੂੰ ਲੱਗਦਾ। ਕਰ ਲਾ ਬਾਥਰੂਮ, ਬਾਥਰੂਮ ਕਰੂ ਮੈਂ ਸਾਰਾ।
ਕੱਲ੍ਹ ਨੂੰ ਨਵਾਉਣੀ ਪਊਗੀ।
ਬਸ ਅਸੀਂ ਇਸੇ ਕਰਕੇ ਨਹੀਂ ਇਹਨੂੰ ਲੈ ਕੇ ਆਉਂਦੇ Puggy ਨੂੰ। ਇੱਕ ਤਾਂ ਇਹਨੂੰ ਆ ਚਿਚੜਾਂ ਚੁੱਚੜਾਂ ਦਾ ਡਰ ਆ, ਕਿਉਂਕਿ ਇਹ ਪੈਂਦੀ ਬਹੁਤ ਦੂਜੇ ਕੁੱਤਿਆਂ ਨੂੰ, ਤੇ ਕੁੱਤੇ ਇੱਥੇ ਹੁੰਦੇ ਹੀ ਬਹੁਤ ਆ ਆਵਾਰਾ, ਤੇ ਸਾਨੂੰ ਚਿੱਚੜਾਂ ਦਾ ਵੀ ਡਰ ਹੁੰਦਾ ਵੀ ਚਿੱਚੜ ਨਾ ਪੈ ਜਾਣ। ਹਾਂ ਚੱਲ ਆ ਜਾ, ਉਹ ਘਾਹ 'ਚ ਘੁੰਮ ਲਾ ਹੁਣ, ਆ ਜਾ ਆ ਜਾ। ਇਹ ਤਾਂ ਆਪਾਂ ਛੋਟੀ ਹੁੰਦੀ ਨੂੰ ਘਾਹ 'ਚ ਛੱਡਦੇ ਹੁੰਦੇ ਸੀ, ਕਿੱਦਾਂ ਮਸਤੀ ਕਰਦੀ ਹੁੰਦੀ ਸੀ ਨਾ ਉਹ।
ਉਧਰਲੇ ਪਲਾਟ 'ਚ,
ਹਾਂ, ਉਧਰਲੇ ਪਲਾਟ 'ਚ ਘਾਹ 'ਤੇ ਅਸੀਂ ਛੱਡ ਦਿੰਦੇ ਹੁੰਦੇ ਸੀ। Puggy ਸਾਡੀ ਜੀ ਨੌ ਸਾਲ ਦੀ ਹੋ ਗਈ ਆ, ਮਤਲਬ ਕਿ ਇਹਦੀ ਏਜ ਦੇ ਹਿਸਾਬ ਨਾਲ ਹੁਣ ਇਹਨੂੰ ਜ਼ਿਆਦਾ ਕੇਅਰ ਦੀ ਲੋੜ ਆ। ਤੇ ਉਹ ਕਹਿੰਦੇ ਸੀ ਇਨਫੈਕਸ਼ਨ ਇਹਨੂੰ ਬਹੁਤ ਜਲਦੀ ਹੋ ਸਕਦੀ ਆ, ਤਾਂ ਅਸੀਂ ਬਾਹਰ ਇਹਨੂੰ ਘੱਟ ਕੱਢੀਦਾ, ਜ਼ਿਆਦਾ ਅਸੀਂ ਘਰ ਹੀ ਰੱਖੀਦਾ ਘਰੇ। ਮਤਲਬ ਕਿ ਦੇਖੀ ਦੇਖੀ ਚੱਲ
ਉਧਰ ਜਿੱਧਰ ਘਾਹ ਵੱਢਿਆ ਹੋਇਆ ਉਧਰ ਲੈ ਕੇ ਜਾਂਦੇ।
ਦੇਖੀ ਜ਼ਿਆਦਾ ਘਾਹ 'ਚ, ਘਾਹ 'ਚ ਤਾਂ ਬਹੁਤ ਖੁਸ਼ ਹੁੰਦੀ ਆ। ਦੇਖੋ ਕਰੂਗੀ ਮਸਤੀ, ਮਸਤੀ ਕਰੂਗੀ ਪੂਰੀ। ਨਹੀਂ ਇੱਕ ਮਿੰਟ ਰੁਕੋ।
ਆਜੋ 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 ਆਜੋ। ਅੱਜ ਤਾਂ ਪੱਗੂ ਨੇ ਬਹੁਤ ਘੁੰਮੀ ਕਰ ਲਈ ਹੈ। ਪੱਗੂ ਬੈਠ ਜਾਓ, ਬੈਠ ਜਾਓ, ਬੈਠ ਜਾ, ਬੈਠ ਜਾ, ਬੈਠ ਜਾ, ਬੈਠ ਜਾ, ਬੈਠ ਜਾ, ਬੈਠ ਜਾ, ਬੈਠ ਜਾ। ਸਾਹ ਲੈ ਲਾ। ਚਾਹ ਚਾਹ ਪੀ ਆ। ਪਾਣੀ ਪੀ ਲਈ ਹੁਣ, ਪਾਣੀ ਪਾਣੀ ਪੀ ਲਈ ਹੁਣ, ਪਾਣੀ। ਪੱਗੂ, Puggy ਕਿੱਥੇ ਆ ਗਈ ਅੱਜ ਹੈ ਪੱਗੂ? ਲੈ ਜੀਭ ਨਿਕਲ ਆਈ। ਗਰਮੀ ਬਹੁਤ ਮੰਨਦੀ ਆ ਉਹ। ਬਸ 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 ਗੁੱਲੂ, ਬਸ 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 ਮਨੀ। ਲੋ ਜੀ, Puggy ਦੀ ਕਰਾਤੀ ਆਊਟਿੰਗ। ਕੁੱਤੇ ਬਹੁਤ ਆ ਇੱਥੇ ਅਵਾਰਾ, ਤਾਂ ਸਾਨੂੰ ਇਹਦੀ ਕੇਅਰ ਕਰਨੀ ਪੈਂਦੀ ਆ, ਕਿਉਂਕਿ ਨਾ ਕੋਈ ਵੱਢ ਵੁੱਢ ਗਿਆ ਜਾਂ ਕਿੱਦਾਂ ਤਾਂ ਫਿਰ ਬਹੁਤ ਡਰ ਲੱਗਦਾ ਇਹਦੇ ਤੇ, ਕਿਉਂਕਿ ਇਦਾਂ ਦੀ ਅਸੀਂ ਕਦੀ ਉਹ ਵੀ ਨਹੀਂ ਹੈ।
ਮੱਖੀ ਵੀ ਚੜ ਗਈ ਕੁੱਤਿਆਂ ਵਾਲੀ।
ਉਹ ਕੁੱਤਿਆਂ ਵਾਲੀ ਦੇਖ ਲਓ, ਇਹਦੇ ਮੱਖੀ ਵੀ ਚੜ ਗਈ, ਬਾਹਰ ਆਈ ਨਾ, ਨਹੀਂ ਤੇ Puggy ਦੇ ਚਿੱਚੜ ਚੁੱਚੜ ਕੁਛ ਨਹੀਂਗਾ। ਕਿੱਥੇ ਆ?
ਹੁਣ ਇੱਥੇ ਹੀ ਉੜਦੀ ਫਿਰਦੀ ਘਰ ਦੇਖਾਂਗੇ।
ਘਰੇ ਜਾ ਕੇ ਹੁਣ ਦੇਖਦੇ ਆ।
ਚਾਬੀ ਤਾਂ ਹੱਥੋਂ ਨਾ।
ਚਾਬੀ ਮੈਂ ਰੱਖੀ ਆ ਕਿਤੇ ਆ। ਚਲੋ ਜੀ, ਹੁਣ Puggy ਨੂੰ ਛੱਡ ਆਈਏ ਘਰ, ਅਸੀਂ ਫੇਰ ਧਾਰ ਕੱਢਾਂਗੇ, ਨਹੀਂ ਤੇ Puggy ਨੇ ਧਾਰ ਨਹੀਂ ਕੱਢਣ ਦੇਣੀ। ਆ ਡਰਮੀ ਅੰਦਰ ਰੱਖ ਦੇ, ਕੋਈ ਲੈ ਹੀ ਨਾ ਜਾਵੇ। ਪਾਣੀ ਪੀ ਲਾ ਬੱਗੂ, ਪਾਣੀ ਪੀ ਲਾ ਦੇ। ਪਾਣੀ ਪੀਣਾ? ਕੌਲੀ ਵੀ ਹੈ ਨਹੀਂ ਬੱਗੂ ਕੋਈ। ਇਹ ਚ ਪੀ ਲਾ ਬਾਲਟੀ ਚੋਂ। Puggy ਨੇ ਕਿਹੜਾ ਪੀਣਾ ਪਾਣੀ। ਚਲੋ ਆਜੋ, ਚੱਲੀਏ ਘਰੇ। ਆ ਜਾ, ਆ ਛੱਡ ਕੇ ਆਵਾਂ ਮੈਂ, ਸੇਵਾ ਵੀ ਕਰਨੀ, ਫਿਰ ਧਾਰ ਵੀ ਕੱਢਣੀ ਆ। ਅੱਧਾ ਫੀਡ ਵੀ ਖਾ ਲਈ ਇਹਨੇ, ਪੱਠੇ ਵੀ ਖਾ ਲਏ ਹਨਾ। ਹਾਂ ਹਾਂ, ਹੈ ਨਹੀਂ, ਅੱਜ ਨਹੀਂ ਚੀਜ਼ੀ ਹੈਗੀ।
ਫੀਡ ਸਵੇਰੇ ਖਾਧੀ।
ਇਹਦੇ ਲਈ ਉਹ ਮਿਨਰਲ ਮਿਕਸਚਰ ਤਾਂ ਤੂੰ ਦਿੰਦਾ ਹੀ ਆ, ਤੇ ਇਹਦੇ ਲਈ ਕੁਛ ਹੋਰ ਵੀ ਘਰੇਲੂ ਕੋਈ ਵਰਤ ਕੇ ਦੇਖੀਏ ਇਹਦੇ ਲਈ। ਗੰਗਾ ਲਈ
ਹੂੰ
ਮੰਗੋ, ਅੱਜ ਦਲੀਆ ਪਤਲਾ ਬਣ ਗਿਆ। ਮੰਗੋ, ਅੱਜ ਤਾਂ ਤੂੰ ਦਲੀਆ ਖਾਧਾ ਨਹੀਂ, ਡਰਿੰਕ ਕੀਤਾ।
ਇਹਨੂੰ ਪਾਣੀ ਦੀ ਲੋੜ ਨਹੀਂ ਪੈਣੀ ਮੈਨੂੰ ਲੱਗਦਾ।
ਹਾਂ ਮੰਗੋ, ਅੱਜ ਨਹੀਂ ਚੀਜ਼ੀ ਲੈ ਕੇ ਆਈ ਮੈਂ, ਉਹ ਵੀ ਰੋਟੀ ਮੰਗਦੀ, ਦੋਨੇ ਮੇਰੇ ਤੋਂ ਰੋਟੀਆਂ। ਮੱਖੀਆਂ ਇੰਨੀਆਂ ਹੋ ਗਈਆਂ ਵੀ ਸਾਨੂੰ ਧਾਰ ਕੱਢਣੀ ਬਈ ਬਹੁਤ ਔਖੀ ਹੁੰਦੀ। ਹੁਣ ਬਸ ਜਲਦੀ ਜਲਦੀ ਪੱਖਾ ਲਵਾਈਏ, ਬਹੁਤ ਹਿੱਲਦੀ ਆ ਮੰਗੋ ਜਦੋਂ ਧਾਰ ਕੱਢੀਏ।
ਹੂੰ
ਮੰਗੋ, ਓ ਮੰਗੋ, ਠੀਕ ਹੋ ਜਾਣਾ ਇਹ।
ਅੱਖ ਵਾਲਾ ਠੀਕ ਹੋਊਗਾ।
ਤੂੰ ਮੈਂ ਦੇਖਿਆ ਸੀ ਉਹਦੇ ਉੱਤੇ ਵੀ, ਉਹ ਡਾਇਰੈਕਟ ਜਦੋਂ ਦਵਾਈ ਜ਼ਖਮ ਕਹਿੰਦੇ ਕੋਈ ਨਾ ਹੋਵੇ ਉਦੋਂ ਛਿੜਕਣੀ ਚਾਹੀਦੀ, ਫਿਰ ਜਦੋਂ ਉੱਤੇ ਪੈਂਦੀ ਹੈ ਨਾ ਉਹ ਹੋ ਜਾਂਦੀ ਏਦਾਂ ਸਕਿਨ।
ਹੂੰ
ਕੁਛ ਨੀ ਗਾ ਹੋਇਆ ਮੰਗੋ ਨੂੰ। ਮੰਗੋ ਤਾਂ ਹੁਣ ਹੋ ਗਈ ਅੱਗੇ ਨਾਲੋਂ ਵਧੀਆ, ਰਾਜੀ ਹੋ ਗਈ ਆ।
ਬੁਖਾਰ ਵੇਲੇ ਬਹੁਤ ਖਰਾਬ ਹੋਇਆ ਸੀ।
ਸਿਆਣੀ ਮੰਗੋ ਆ, ਗੁੱਡ ਗਰਲ ਆ ਮੰਗੋ, ਬਹੁਤ ਸਿਆਣੀ ਮੰਗੋ ਆ। ਮੈਂ ਤਾਂ ਹੀ ਜਿਹੜੀ ਉਹ ਜੀਨਸ ਪਹਿਲਾਂ ਮੈਂ ਇਦਾਂ ਹੀ ਹੋਣ ਲੱਗੀ ਸੀ ਸਵਾਦੀ, ਮੈਂ ਕਿਹਾ ਕੀ ਚੇਂਜ ਕਰਨੇ, Puggy ਚੱਕ ਕੇ ਲੈ ਕੇ ਆਉਣੀ ਆ, ਫੇਰ ਮੈਂ ਚੇਂਜ ਕਰ ਲੂੰਗੀ। ਫੇਰ ਮੈਂ ਤਾਂ ਨਹੀਂ ਜੀਨਸ ਪਾ ਕੇ ਆਈ, ਮੈਂ ਕਿਹਾ ਜੇ ਡਰ ਗਈ ਹਨਾ, ਸਹੀ ਕਿ ਨਹੀਂ? ਤਾਂ ਨਹੀਂ ਪਾ ਕੇ ਆਈ।
ਉਹ ਤਿਆਰ ਆ ਆਪਣੇ ਲਈ, ਆਪਣੇ ਕੰਮ ਲਈ।
ਹਾਂ, ਕੱਢਾਂ ਧਾਰ ਹੁਣ। ਲਾਈਟ ਲਾਈਟ ਰਹਿੰਦੀ ਆ, ਮੱਖੀਆਂ ਮੱਖੀਆਂ ਤਾਂ ਵੀ ਕਿਹੜਾ ਹਟ ਜਾਣੀਆਂ ਮੈਨੂੰ। ਤੇ ਇਹ ਸੀ ਜੀ ਆਪਣਾ ਅੱਜ ਦਾ ਵਲੌਗ। ਤੇ ਹੁਣ ਅਸੀਂ ਕੱਢ ਲਈਏ ਗੰਗਾ ਦੀ, ਸੋਰੀ ਮੰਗੋ ਦੀ ਧਾਰ। ਤੇ ਇਹ ਮੱਖੀਆਂ ਬੈਠ ਕਰਕੇ ਹਿੱਲਦੀ ਹੁੰਦੀ, ਤਾਂ ਅਸੀਂ ਵੀਡੀਓ ਨਹੀਂ ਬਣਾਉਣੀ। ਤੇ Puggy ਅਸੀਂ ਘਰੇ ਛੱਡ ਆਏ ਸੀ। Puggy ਇੰਨਾ ਕੁ ਤੰਗ ਕਰਦੀ ਹੈ ਨਾ ਬਾਹਰ ਆ ਕੇ, ਮਤਲਬ ਕਿ ਉਹ ਕੱਲੀ ਜਿਹੀ ਰਹੀ ਕਰਕੇ ਜਾਂ ਕੈਂਡੀ ਸੀ ਉਹਦੇ ਕੋਲ ਆਈ, ਅਵਾਰਾ ਕੁੱਤਿਆਂ ਨੂੰ ਦੇਖ ਕੇ ਉਹ ਬਹੁਤ ਭੌਂਕਦੀ ਆ। ਤਾਂ ਫੇਰ ਉਹਨੂੰ ਕੀ ਕਹੀਦਾ, ਉਹ ਅਵਾਰਾ ਕੁੱਤੇ ਆ ਜਿਹੜੇ, ਉਹ ਛੋਟੇ ਦਾ ਤਾਂ ਕੋਈ ਚੱਲ ਡਰ ਨਹੀਂ, ਜਿਹੜੀ ਵੱਡੀ ਕੁੱਤੀ ਸੀ ਉਹ ਵੀ ਉਹਦੇ ਵੱਲ ਨੂੰ ਭੱਜੀ ਹੁੰਦੀ ਸੀ ਉਹਨੂੰ ਵੱਢਣ ਵਾਸਤੇ। ਫਿਰ ਅਸੀਂ ਉਹਦਾ ਅੱਧਾ ਕੁ ਘੰਟਾ ਇੱਥੇ Puggy ਦੀ ਸੈਰ ਕਰਾਈ, ਖੇਤਾਂ ਖੂਤਾਂ 'ਚ ਘੁਮਾਈ, ਇੱਧਰ ਉੱਧਰ ਘੁਮਾਈ ਤੇ ਥੋੜ੍ਹਾ ਚਿਰ ਬਿਠਾਈ ਇੱਥੇ, ਫਿਰ ਅਸੀਂ ਉਹਨੂੰ ਛੱਡ ਆਏ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਆਪਾਂ ਇਸ ਵਲੌਗ the and ਜੀ। ਸਾਡੇ ਘਰੇਲੂ ਵਲੌਗ ਹੁੰਦੇ, ਜਿਨ੍ਹਾਂ ਜਿਨ੍ਹਾਂ ਨੂੰ ਪਸੰਦ ਹੈ ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਪਲੀਜ਼ ਸਪੋਰਟ ਕਰ ਦਿਓ। ਬਾਏ ਬਾਏ ਜੀ ਸਾਰਿਆਂ ਨੂੰ।
ਹਾਏ ਹਾਏ ਹਾਏ।